ਸ਼ੂਗਰ ਲਈ ਮਹਿੰਗੀ ਮਹਿੰਗੀ ਦਵਾਈ ਖਾ ਕੇ ਬਾਈ ਜੀ ਅੱਕ ਚੁੱਕੇ ਹੋ ਨਾ, ਇੱਕ ਤੁਹਾਡੇ ਲਈ ਸੌ ਪਰਸੈਂਟ ਆਯੁਰਵੈਦਿਕ ਨੈਚੁਰਲ ਬਿਲਕੁਲ ਸਸਤਾ ਜਿਹਾ ਅ, ਜਿਹੜਾ ਨੁਕਤਾ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਆਰਡਰ ਤਿਆਰ ਨੇ ਬਾਈ ਜੀ ਜਾਣ ਲਈ, ਰਿਪੀਟ ਆਰਡਰ ਚੱਲ ਰਹੇ ਨੇ। ਜਿਹੜਾ ਬੰਦਾ ਇੱਕ ਵਾਰੀ ਖਾ ਲੈਂਦਾ ਉਹ ਆਪ ਤਾਂ ਖਾਂਦਾ ਹੀ ਹੈ ਤੇ ਨਾਲ ਹੋਰਾਂ ਨੂੰ ਵੀ ਜ਼ਰੂਰ ਖਵਾਉਂਦਾ, ਕਿਉਂਕਿ ਬਾਈ ਜੀ ਅਸਰ ਹੀ ਇੰਨੇ ਨੇ, ਪਹਿਲੇ ਹਫਤੇ ਤੋਂ ਹੀ ਅਸਰ ਸ਼ੁਰੂ ਹੋ ਜਾਂਦਾ। ਤੇ ਖਾਸ ਇਹਨਾਂ ਦੀਆਂ ਗੱਲਾਂ ਕੁਛ ਕੁ ਤਾਂ ਇਹ ਨੇ ਵੀ ਸੌ ਪਰਸੈਂਟ ਨੈਚੁਰਲ ਆ ਬਾਈ, ਹ- ਹ- ਜਿਹੜੀ ਆਯੁਰਵੈਦਿਕ ਹੈ, ਕੋਈ ਵੀ ਇਹਦੇ ਵਿੱਚ ਅ, ਜਿਹੜਾ ਕੈਮੀਕਲ ਇਨਗਰੀਡੀਐਂਟ ਨਹੀਂ ਪਾਇਆ ਗਿਆ, ਕੋਈ ਵੀ ਕੈਮੀਕਲ ਇਹਦੇ ਵਿੱਚ ਨਹੀਂ ਯੂਜ਼ ਕੀਤਾ ਗਿਆ, ਸੌ ਪਰਸੈਂਟ ਇਹ ਦੇਸੀ ਆਯੁਰਵੈਦਿਕ ਤਿਆਰ ਕੀਤੀ ਗਈ ਹੈ। ਤੇ ਦੂਜੀ ਗੱਲ ਬਾਈ ਜੀ, ਜਦੋਂ ਇਹ ਤੁਹਾਡੇ ਘਰ ਪਹੁੰਚ ਗਈ, ਪੈਸੇ ਉਦੋਂ ਬਾਅਦ ਦੇਣੇ ਨੇ, ਪਹਿਲਾਂ ਪੇ ਕਰਨ ਦੀ ਲੋੜ ਨਹੀਂ। ਸਾਈਟ ਤੇ ਜਾ ਕੇ ਤੁਸੀਂ ਆਰਡਰ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਪੇਸ- ਪੈਸੇ ਪੇ ਕਰਨੇ ਪੈਣਗੇ। ਤੇ ਖਾਸ ਕਰਕੇ ਇਹਦੀ ਇੱਕ ਚੀਜ਼ ਖਾਸ ਹੋਰ ਇਹ ਵੀ ਹੈ ਵੀ ਅਗਰ ਤੁਹਾਨੂੰ ਇਨਸੂਲਿਨ ਦੇ ਟੀਕੇ ਵੀ ਲੱਗ ਰਹੇ ਨੇ ਤਾਂ ਬਾਈ ਜੀ ਅ, ਤੁਸੀਂ ਟੀਕਿਆਂ ਦੇ ਨਾਲ ਇਹਦਾ ਸੇਵਨ ਕਰ ਸਕਦੇ ਹੋ। ਹਫਤੇ ਦਸ ਦਿਨ ਪੰਦਰਾਂ ਦਿਨਾਂ ਦੇ ਵਿੱਚ ਜਦੋਂ ਤੁਹਾਡੀ ਸ਼ੂਗਰ ਕੰਟਰੋਲ ਹੋ ਗਈ, ਉਸ ਤੋਂ ਬਾਅਦ ਜਿਹੜੇ ਇਨਸੂਲਿਨ ਦੇ ਟੀਕੇ ਨੇ ਉਹ ਤੁਸੀਂ ਬੰਦ ਕਰਕੇ ਇਹਦੇ ਤੇ ਆ ਸਕਦੇ ਹੋ। ਤੇ ਇੱਕ ਗੱਲ ਇਹਦੀ ਖਾਸੀਅਤ ਹੈ ਬਾਈ ਇਹ ਵੀ ਹੈ ਵੀ ਇਹ ਤੁਹਾਨੂੰ ਲੱਗਦੀ ਨਹੀਂ। ਅ, ਇਹ ਨਹੀਂ ਹੈਗਾ ਵੀ ਜਦੋਂ ਤੁਸੀਂ ਛੱਡ ਦੋਗੇ ਸ਼ੂਗਰ ਦੁਬਾਰੇ ਅਪ ਹੋ ਜਾਊਗੀ ਵੀ ਸਦਾ ਹੀ ਖਾਣੀ ਪਊਗੀ। ਨੋ, ਜਿੰਨਾ ਚਿਰ ਤੁਹਾਡੀ ਸ਼ੂਗਰ ਕੰਟਰੋਲ ਨਹੀਂ ਹੁੰਦੀ ਉਨਾ ਚਿਰ ਖਾਓ, ਉਸ ਤੋਂ ਬਾਅਦ ਇਹਨੂੰ ਛੱਡ ਦਿਓ, ਕੋਈ ਦਿੱਕਤ ਨਹੀਂ ਹੈ। ਕੋਈ ਇਹ ਲੱਗਦੀ ਨਹੀਂ, ਕੋਈ ਇਹ- ਇਸ ਦਾ ਇਸ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ। ਤੇ ਸਾਈਡ ਇਫੈਕਟ ਤਾਂ ਬਾਈ ਜੀ ਇੱਕ ਪਰਸੈਂਟ ਵੀ ਨਹੀਂ, ਲੀਵਰ ਤੇ ਕੋਈ ਸਾਈਡ ਇਫੈਕਟ ਨਹੀਂ, ਕਿਸੇ ਤਰ੍ਹਾਂ ਦਾ ਸਰੀਰ ਦੇ ਉੱਤੇ ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਇਹ ਬਿਲਕੁਲ ਦੇਸੀ ਜੜੀ ਬੂਟੀਆਂ ਦੇ ਨਾਲ ਤਿਆਰ ਕੀਤੀ ਗਈ ਹੈ। Go Sugar Go ਦਵਾਈ ਦਾ ਨਾਮ ਆ ਬਾਈ, HerbalHut ਵਾਲਿਆਂ ਨੇ ਇਹ ਅ, ਜਿਹੜੀ ਅ, ਅ, ਕੀਤੀ ਹੈ। ਇਹਦਾ ਰੇਟ ਹੈ ਜੀ ਨ- ਪਹਿਲਾਂ ਨੌ ਸੌ ਨੜਿੰਨਵੇਂ ਸੀ, ਪਰ ਹੁਣ ਚਾਰ ਸੌ ਨੜਿੰਨਵੇਂ ਰੁਪਏ ਹੈ। ਤੁਸੀਂ ਜਾ ਕੇ ਸਾਈਟ ਤੋਂ ਲਿੰਕ ਦਿੱਤਾ ਪਿਆ, ਖਰੀਦੋ ਤੇ ਇਹਨੂੰ ਖਾਓ। ਤੇ ਹੋਰ ਵੀ ਭੈਣ ਭਾਈ ਜਿਹੜਾ ਅ, ਕੋਈ ਇਸ ਤਰ੍ਹਾਂ ਦੀ ਬਿਮਾਰੀ ਦੇ ਨਾਲ ਜੂਝ ਰਿਹਾ, ਉਹਨੂੰ ਵੀ ਜ਼ਰੂਰ ਸੁਜੈਸਟ ਕਰੋ, ਕਿਉਂਕਿ ਦੋਸਤੋ ਅਕਸਰ ਇਹ ਕਿਹਾ ਜਾਂਦਾ ਵੀ ਜਿਹਨੂੰ ਸ਼ੂਗਰ ਦੀ ਬਿਮਾਰੀ ਹੋਵੇ ਉਹਨੂੰ ਸੈਕਸ ਦੀ ਬਿਮਾਰੀ ਜ਼ਰੂਰ ਹੁੰਦੀ ਹੈ। ਸੋ ਬਾਈ ਜੀ ਘਰ ਬਰਬਾਦ ਹੋ ਜਾਂਦੇ ਨੇ ਲੋਕਾਂ ਦੇ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕ ਅ, ਜਿਹੜਾ ਊਟ ਪਟਾਂਗ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈ ਲੈ ਕੇ ਖਾਈ ਜਾਂਦੇ ਨੇ ਪਰ ਫਿਰ ਵੀ ਅਸਰ ਨਹੀਂ ਹੁੰਦਾ, ਇਸ ਕਰਕੇ ਉਹਨਾਂ ਲਈ ਆ ਸਸਤਾ ਜਿਹਾ ਨੁਕਤਾ ਬਾਈ ਜੀ, ਬਹੁਤ ਵਧੀਆ ਦਵਾਈ ਹੈ। ਤੁਸੀਂ ਦੇਖ ਸਕਦੇ ਹੋ ਸੌ ਪਰਸੈਂਟ ਨੈਚੁਰਲ ਹੈ ਤੇ ਪੈਸੇ ਜਦੋਂ ਘਰੇ ਪਹੁੰਚ ਗਈ ਉਸ ਤੋਂ ਬਾਅਦ ਦੇਣੇ ਨੇ।